ਮੁੰਡਿਆਂ ਨਾਲ ਜਿਹੜੀ ਗੱਲਬਾਤ ਹੋਈ ਸੀਗੀ ਤੇ ਉਹਨਾਂ ਨੇ ਪਲੈਨਿੰਗ ਬਣਾਈ ਸੀਗੀ ਕਿ ਇਹਨਾਂ ਛੁੱਟੀ ਲੈ ਕੇ ਜਦੋਂ ਜਾਣਗੇ, ਉਸ ਤੋਂ ਬਾਅਦ ਇਹਨਾਂ ਦਾ ਕੰਮ ਲਾਉਣਾ। ਤੇ ਅਸੀਂ ਛੁੱਟੀ ਲੈ ਕੇ ਗਏ ਤੇ ਉਹਨਾਂ ਦੇ ਪਹਿਲੇ ਕੋਈ ਮੁੰਡੇ ਸੀਗੇ, ਉਹ ਮਾਰ ਗਏ, ਕਿਉਂਕਿ ਉਹ ਚੋਰੀਆਂ ਕਰਦਾ ਸੀਗਾ। ਇਸ ਕਰਕੇ ਉਹਨਾਂ ਦੇ ਮੁੰਡੇ ਮਾਰ ਗਏ ਤੇ ਉਹ ਉਹਨਾਂ ਉਹ ਕਹਿਣ ਲੱਗ ਪਏ ਤੇ ਅਸੀਂ ਮਾਰੀਆਂ, ਮੈਂ ਤੇ ਅਵੀ ਨੇ, ਮੇਰਾ ਨਾਂ ਗੌਰਵ ਆ, ਅਵੀ ਤੇ ਗੌਰਵ ਨੇ ਮਾਰੀਆਂ। ਇਸ ਕਰਕੇ ਅਸੀਂ ਡਰਦੇ ਮਾਰੇ ਘਰੇ ਨਹੀਂ ਗਏ ਰਾਤ, ਸਾਰੀ ਰਾਤ। ਤੇ ਸਵੇਰੇ ਜਦੋਂ ਘਰੇ ਆਉਣ ਲੱਗੇ ਅਸੀਂ ਚਾਚੋ ਕੀ ਹਾਲ 'ਚ ਹੀ ਹੋ ਕੇ ਆਏ ਤੇ ਉੱਧਰ ਸਾਨੂੰ ਮੁੰਡੇ ਪੈ ਗਏ ਦਸ ਪੰਦਰਾਂ ਜਣੇ। ਉਹ ਇੱਕੋ ਹੀ ਗੱਲ ਕਰੀ ਜਾਂਦੇ ਕਿ ਤੁਸੀਂ ਬਸਰੇ ਦੇ ਮਾਰਿਆ, ਤੁਸੀਂ ਬਸਰੇ ਦੇ ਮਾਰਿਆ। ਅਸੀਂ ਕਿਹਾ ਭਾਈ ਅਸੀਂ ਨਹੀਂ ਮਾਰਿਆ, ਅਸੀਂ ਹੈ ਵੀ ਨਹੀਂ ਸੀਗੇ ਉੱਥੇ। ਤੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ, ਉਹਨਾਂ ਨੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਤੁਸੀਂ ਕਿੰਨੇ ਮੁੰਡੇ ਸੀਗੇ?
ਮੈਂ ਤੇ ਮੁੰਡਾ ਕਾ ਵੀ ਦੋ ਹੀ ਜਣੇ ਸੀਗੇ ਭਾਈ।
ਉਹ ਕਿੰਨੇ ਬੰਦੇ ਸੀਗੇ ਟੋਟਲ?
ਉਹ ਦਸ ਤੋਂ ਬਾਰਾਂ ਜਣੇ ਸੀਗੇ ਜੀ।
ਕੋਈ ਪੁਰਾਣੀ ਰੰਜਿਸ਼ ਤੁਹਾਡੀ?
ਵਾਹ ਹੋਈ ਸੀਗੀ, ਚਾਰ ਪੰਜ ਦਿਨ ਪਹਿਲਾਂ ਲੜਾਈ ਹੋਈ ਸੀਗੀ।
ਕਿੱਥੇ ਦੇ ਉਹ ਮੁੰਡੇ ਹੈਗੇ, ਜਾਣਦੇ ਕੁਛ?
ਉਹ ਗੋਬਿੰਦਪੁਰੇ ਦੇ ਸੀ। ਪਹਿਲਾਂ ਵੀ ਉਹਨਾਂ ਦੀ ਗਲਤੀ ਸੀਗੀ। ਮੈਂ ਭਾਈ ਘਰੇ ਬੈਠਾ ਰੋਟੀ ਖਾਣ ਡਿਆ ਸੀਗਾ ਤੇ ਉਹ ਦਸ ਬਾਰਾਂ ਮੋਟਰਸਾਈਕਲ ਲੈ ਕੇ ਆਏ ਤੇ ਉੱਚੀ ਉੱਚੀ ਘਰਾਂ ਬਾਹਰ ਗਾਲਾਂ ਕੱਢਣ ਲੱਗ ਪਏ। ਤੇ ਮੈਂ ਜਦੋਂ ਮੈਂ ਬਾਹਰ ਗਿਆ, ਬਾਹਰ ਜਾ ਕੇ ਗੱਲ ਕੀਤੀ ਤੇ ਗਾਲਾਂ ਕਾਹਦੇ ਕੱਢਦੇ ਪਏ, ਇੰਨੇ ਚਿਰ ਨੂੰ ਉਹਨਾਂ ਨੇ ਹਥਿਆਰ ਲੈ ਕੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਤੇ ਉਸ ਵਿੱਚ ਮੇਰਾ ਇੱਕ ਭਰਾ ਉਹ ਵੀ ਫੱਟੜ ਹੋਇਆ ਸੀ, ਉਹਨੇ ਬਾਂਹ ਮੂਹਰੇ ਕਰ ਦਿੱਤੀ, ਉਹਦੀ ਬਾਂਹ ਤੇ ਸੱਟ ਲੱਗੀ ਆਲਰੇਡੀ, ਉਹ ਵੀ ਹਲੇ ਪਰਚਾ ਚੱਲ ਰਿਹਾ।
ਹਥਿਆਰ ਕੀ ਕੀ ਸੀਗੇ ਉਹਨਾਂ ਕੋਲ?
ਹਾਂਜੀ, ਉਹਨਾਂ ਕੋਲ ਖੰਡੇ ਦਾਤ ਸੀਗਾ ਜੀ, ਇੱਕ ਟਕੂਆ ਸੀਗਾ ਵੱਡਾ।
ਹਥਿਆਰ ਕਿਹੜੇ ਸੀਗੇ?
ਜੋ ਇੱਕ ਜਣਾ ਪਿੱਛੋਂ ਕਹਿਣ ਡਿਆ ਸੀ, ਕਹਿੰਦਾ ਅੱਜ ਖਤਮ ਹੀ ਕਰ ਦੇਣੇ ਦੋਨੇ ਜਣੇ।
ਅੱਛਾ, ਤੁਸੀਂ ਜਾਣਦੇ ਹੋ ਉਹਨਾਂ ਬੰਦਿਆਂ ਨੂੰ?
ਭਾਈ ਸਾਰੇ ਅਣਪਛਾਤੇ ਆ, ਮਤਲਬ ਕਿ ਪਹਿਲਾਂ ਕਦੇ ਆਉਂਦੇ ਹੁੰਦੇ ਸੀ, ਬਸ ਸ਼ਹਿਰ ਦੇ ਆ ਸਾਰੇ ਮੁੰਡੇ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਨੰਗਲ ਕਲੋਨੀ ਦੇ ਭਾਈ ਰਹਿਣ ਵਾਲੇ ਆ ਜੀ। ਦੋ ਤੇ ਦੋ ਕੁ ਸਾਲ ਹੋ ਗਏ, ਪਹਿਲਾਂ ਸਾਡੇ ਨਾਲ ਹੀ ਰਹਿੰਦੇ ਹੁੰਦੇ ਸੀਗੇ ਉਹ।
ਇਹਦੇ ਬਾਰੇ ਤੁਸੀਂ ਤੁਸੀਂ ਪੁਲਿਸ ਨੂੰ ਕਾਰਵਾਈ ਅ, ਕੀਤੀ ਕੋਈ ਕੰਪਲੇਨ ਵਗੈਰਾ?
ਭਾਈ ਰਾਤੀ ਰਾਤੀ ਅਸੀਂ ਪੁਲਿਸ ਵਾਲੇ ਸਾਨੂੰ ਆਪ ਲੱਭਣ ਆ ਰਹੇ ਸੀਗੇ, ਸਾਡੀ ਕੋਈ ਗਲਤੀ ਵੀ ਨਹੀਂ ਸੀਗੀ। ਉਹ ਕਹਿੰਦੇ ਸੀਗੇ ਇਹਨਾਂ ਨੇ ਕੰਮ ਕਰਾਇਆ, ਅਸੀਂ ਡਰਦੇ ਮਾਰੇ ਇਸੇ ਕਰਕੇ ਘਰੋਂ ਬਾਹਰ ਨਿਕਲ ਗਏ ਕਿ ਸਾਨੂੰ ਚੱਕ ਕੇ ਨਾ ਲੈ ਜਾਣ।
ਠੀਕ ਹੈ।
ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਤੁਹਾਡੇ ਕੋਲ ਮਾਮਲਾ ਆਇਆ ਨੰਗਲ ਕਲੋਨੀਆਂ ਤੋਂ।
ਹਾਂਜੀ ਜੀ।
ਉਹ ਕਿੰਨੀਆਂ ਕੁ ਸੱਟਾਂ ਲੱਗੀਆਂ ਤੇ ਉਹਨਾਂ ਦੇ ਕਿੱਥੇ ਦੇ ਰਹਿਣ ਵਾਲੇ ਜੀ?
ਸਾਡੇ ਕੋਲ ਦੋ ਇਹ ਆਏ ਨੇ ਹੁਣੇ ਕਰੀਬ ਪੌਣੇ ਦੋ ਦੇ ਕੋਲ ਕੋਲ ਦੋ ਮੁੰਡੇ ਆਏ ਨੇ, ਇੱਕ ਹੈਗਾ ਜੈਰਾਮ ਤੇ ਇੱਕ ਹੈਗਾ ਗੌਰਵ। ਦੋਨੋਂ ਤੇਈ ਚੌਵੀ ਸਾਲ ਦੇ ਮੁੰਡੇ ਨੇ ਤੇ ਇਹ ਰਹਿਣ ਵਾਲੇ ਹੈਗੇ ਨੇ ਨੰਗਲ ਕਲੋਨੀ ਦੇ ਫਗਵਾੜਾ ਦੇ। ਤੇ ਇਹ ਜੋ ਸਾਨੂੰ ਦੱਸ ਰਹੇ ਨੇ, ਇਹਨਾਂ ਦਾ ਇੰਸੀਡੈਂਟ ਜਿਹੜੀ ਲੜਾਈ ਝਗੜਾ ਹੋਇਆ ਹੈ, ਉਹ ਹੋਇਆ ਹੈ ਚਾਚੋਕੀ ਦੇ ਕੋਲ ਤੇ ਲਸ ਲਾਈਨਾਂ ਦੇ ਕੋਲ।
ਬਾਕੀ ਅਸੀਂ ਜੋ ਵੀ ਸੱਟਾਂ ਹੈਗੀਆਂ ਇਹਨਾਂ ਦੀਆਂ ਨੋਟ ਕਰ ਲਈਆਂ, ਇੱਕ ਦੇ ਸੱਟ ਸਿਰ 'ਤੇ ਲੱਗੀ ਹੈ, ਬਾਕੀ ਦੇ ਵੀ ਜੋ ਜੋ ਸੱਟਾਂ ਹੈਗੀਆਂ ਸਾਰੀਆਂ ਸੱਟਾਂ ਅਸੀਂ ਨੋਟ ਕਰ ਲਈਆਂ। ਬਾਕੀ ਅੱਗੋਂ ਪੁਲਿਸ ਨੂੰ ਵੀ ਪੂਰੀ ਕਾਰਵਾਈ ਦੇ ਅੱਗੋਂ ਪੁਲਿਸ ਪੂਰੀ ਕਾਰਵਾਈ ਕਰੇਗੀ, ਪੁਲਿਸ ਨੂੰ ਇਨਫੋਰਮ ਕੀਤਾ। ਬਾਕੀ ਜੋ ਵੀ ਹੈ ਟਰੀਟਮੈਂਟ ਸਟਾਰਟ ਹੋ ਗਿਆ।
ਜੋ ਬਣਦੀ ਕਾਰਵਾਈ ਉਹਨਾਂ ਕੀਤੀ ਜਾਵੇ ਪੁਲਿਸ ਵੱਲੋਂ।
ਹਾਂਜੀ, ਬਣਦੀ ਕਾਰਵਾਈ ਸਾਰੀ ਪੁਲਿਸ ਨੂੰ ਇਨਫੋਰਮ ਕੀਤਾ, ਅੱਗੇ ਸਾਰੀ ਕਾਰਵਾਈ ਹੋਏਗੀ। ਬਾਕੀ
ਕੋਈ ਸੱਟਾਂ ਜ਼ਿਆਦਾ ਤਾਂ ਨਹੀਂ ਡੂੰਘੀਆਂ?
ਹਾਲੇ ਦੋਨੋਂ ਪੇਸ਼ੈਂਟ ਸਟੇਬਲ ਨੇ, ਦੋਨੋਂ ਪੇਸ਼ੈਂਟ ਕੌਨਸ਼ੀਅਸ ਹੈ, ਸਭ ਸਟੇਬਲ ਹੈ, ਵਾਈਟਲ ਸਟੇਬਲ ਹੈ। ਬਾਕੀ ਫਿਰ ਵੀ ਅੱਗੋਂ ਐਕਸਰੇ ਵਗੈਰਾ ਫਰਦਰ ਅੱਗੋਂ ਉਹਦੀ ਟਰੀਟਮੈਂਟ ਹੋਏਗਾ, ਉਸ ਹਿਸਾਬ ਨਾਲ ਪਤਾ ਲੱਗੇਗਾ, ਬਟ ਫਿਲਹਾਲ ਲਈ ਦੋਨੋਂ ਪੇਸ਼ੈਂਟ ਸਟੇਬਲ।
ਠੀਕ ਹੈ ਜੀ, ਕੀ ਨਾਂ ਜੀ ਤੁਹਾਡਾ?
ਮੈਂ doctor Kashish Dhingra, medical officer, orthopaedic, civil hospital Phagwara.
Thank you sir.
Thank you.